ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਰਾਮ ਰਾਮ, ਆਦਾਬ। ਅੱਜ ਅਸੀਂ ਗੱਲ ਕਰਾਂਗੇ ਉਹ ਪਹਿਲਗਾਮ ਹਮਲੇ ਬਾਰੇ ਹੈ, ਜੋ ਕਿ ਨਿਹੱਥੇ ਤੇ ਬੇਕਸੂਰ ਲੋਕਾਂ ਉੱਤੇ ਇੱਕ ਜ਼ਾਲਮਾਨਾ ਤਰੀਕੇ ਨਾਲ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ। ਇਸ ਤੋਂ ਪਹਿਲਾਂ ਜੇ ਗੱਲ ਕਰੀਏ 2000 ਦੀ, ਉਸ ਵਕਤ ਵੀ ਇਸੇ ਤਰ੍ਹਾਂ ਬਿਲ ਕਲਿੰਟਨ ਸਾਹਿਬ, ਅਮਰੀਕਾ ਦੇ ਰਾਸ਼ਟਰਪਤੀ, ਉਹ ਆਏ ਹੋਏ ਸੀ ਤੇ ਉਸ ਸਮੇਂ 36 ਸਿੰਘਪੁਰਾ ਵਿੱਚ ਕਈ ਸਿੱਖ ਸਮੁਦਾਇ ਨਾਲ ਸੰਬੰਧਿਤ ਲੋਕਾਂ ਨੂੰ ਬੁਲਾ ਕੇ ਉਹਨਾਂ ਦੀਆਂ ਹੱਤਿਆਵਾਂ ਕਰ ਦਿੱਤੀਆਂ ਗਈਆਂ ਸੀਗੀਆਂ। ਤੇ ਉਸੇ ਤਰ੍ਹਾਂ ਫਿਰ ਇੱਕ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਜਦੋਂ ਅਮਰੀਕਾ ਦੇ ਰਾਸ਼ਟਰਪਤੀ, ਉਪ ਰਾਸ਼ਟਰਪਤੀ ਆਏ ਹੋਏ ਨੇ ਇੰਡੀਆ ਦੇ ਵਿੱਚ, ਦੌਰੇ ਤੇ ਨੇ ਤੇ ਪਹਿਲਗਾਮ ਦੇ ਵਿੱਚ ਸੈਲਾਨੀਆਂ ਉੱਪਰ ਅੱਤਵਾਦੀ ਹਮਲਾ ਹੋਇਆ, ਜਿਸ ਦੇ ਵਿੱਚ 26 ਦੇ ਕਰੀਬ ਬੇਕਸੂਰ ਸਾਡੇ ਹਿੰਦੂ ਵੀਰ ਤੇ ਹੋਰ ਸਾਡੇ ਜੋ ਨਾਗਰਿਕ ਨੇ, ਚਾਹੇ ਉਹ ਮੁਸਲਮਾਨ ਨੇ ਜਾਂ ਹੋਰ ਕਿਸੇ ਕੰਟਰੀ 'ਚ, ਉਹ ਵੀ ਕਹਿੰਦੇ ਵੀ ਮਾਰੇ ਗਏ ਨੇ ਇਸ ਹਮਲੇ ਦੇ ਵਿੱਚ, ਜੋ ਕਿ ਅਸੀਂ ਸਖਤ ਨਿੰਦਿਆ ਕਰਦੇ ਹਾਂ ਇਸ ਤਰ੍ਹਾਂ ਦੇ ਹਮਲਿਆਂ ਦੀਆਂ, ਜੋ ਬੇਕਸੂਰ ਲੋਕਾਂ ਦੀਆਂ ਜਾਨਾਂ ਲੈਂਦੇ ਨੇ। ਪਰ ਗੋਦੀ ਮੀਡੀਆ ਵੱਲੋਂ ਇਸ ਨੂੰ ਧਾਰਮਿਕ ਮੁੱਦੇ ਦਾ ਰੰਗ ਦਿੱਤਾ ਜਾ ਰਿਹਾ ਹੈ। ਬੀਜੇਪੀ ਦੇ IT cell ਵੱਲੋਂ ਇਸ ਨੂੰ ਇੱਕ ਧਰਮ ਦੇ ਆਧਾਰ ਤੇ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਗੋਦੀ ਮੀਡੀਆ ਵੱਲੋਂ ਇਸ ਨੂੰ ਇੱਕ ਵਿਸ਼ੇਸ਼ ਧਰਮ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਗੋਦੀ ਮੀਡੀਆ ਵੀ ਉਹੀ ਭੂਮਿਕਾ ਨਿਭਾ ਰਿਹਾ ਹੈ। ਪਰ ਅਜੇ ਤੱਕ ਕਿਸੇ ਨੇ ਇਸ ਦੇ ਕਾਰਨਾਂ ਦੇ ਉੱਤੇ ਸਵਾਲ ਖੜ੍ਹੇ ਨਹੀਂ ਕੀਤੇ ਵੀ ਇਹ ਹਮਲੇ ਦਾ ਕਾਰਨ ਕੀ ਹੈ, ਜਦੋਂ ਕਿ ਇੰਨੀ ਸੁਰੱਖਿਆ ਆਪਣੀ ਫੌਜ ਤਾਇਨਾਤ ਹੈ ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਫਿਰ ਐਡੀ ਵੱਡੀ ਵਾਰਦਾਤ ਤੇ ਸੈਲਾਨੀਆਂ ਦੀ ਥਾਂ ਤੇ ਫੌਜ ਦਾ ਨਾ ਹੋਣਾ ਤੇ 1 ਘੰਟੇ ਤੱਕ ਜਾਂ ਸਵਾ ਘੰਟੇ ਤੱਕ ਕਹਿਣ ਮੁਤਾਬਕ ਜੋ ਉੱਥੋਂ ਦੇ ਲੋਕ ਆਏ ਨੇ ਹਮਲੇ ਚੋਂ ਬਚ ਕੇ ਵੀ, ਉਹਨਾਂ ਦੀ ਕੋਈ ਵੀ ਬੰਦਾ ਮਦਦ ਲਈ ਨਹੀਂ ਪਹੁੰਚਿਆ। ਤੇ ਇਹ ਸੁਰੱਖਿਆ ਵਿੱਚ ਚੂਕ, ਜੋ ਕਿ ਸਰਕਾਰ ਖੁਦ ਮੰਨ ਚੁੱਕੀ ਹੈ ਇਸ ਗੱਲ ਨੂੰ ਵੀ ਉਹਨਾਂ ਦੀ ਕਮੀ ਰਹੀ ਹੈ ਇਹ, ਵੀ ਉੱਥੇ ਪ੍ਰੋਪਰ ਜੋ ਹੈ ਆਪਣੀ ਸੁਰੱਖਿਆ ਫੋਰਸਸ ਨਹੀਂ ਸੀ। ਤੇ ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਕਹਿੰਦੇ ਉੱਥੋਂ ਜੋ ਪੋਸਟਾਂ ਸੀਗੀਆਂ, ਫੌਜ ਦੀਆਂ ਪੋਸਟਾਂ ਬਣੀਆਂ ਸੀ, ਚੈੱਕ ਪੋਸਟਾਂ, ਉਹ ਚੱਕੀਆਂ ਗਈਆਂ ਨੇ। ਪਰ ਇਸ ਤੇ ਸਵਾਲ ਨਹੀਂ ਕੀਤਾ ਜਾ ਰਿਹਾ ਤੇ ਸਵਾਲ ਹਿੰਦੂ ਮੁਸਲਮਾਨ ਬਣਾ ਕੇ ਪੂਰੇ ਦੇਸ਼ ਨੂੰ ਭੜਕਾਇਆ ਜਾ ਰਿਹਾ ਹੈ। ਸ਼ਾਇਦ ਮੋਦੀ ਸਾਹਿਬ ਨੇ ਵੀ ਆਪਣਾ ਜੋ ਦੌਰਾ ਸੀ ਉਹ ਕੈਂਸਲ ਕੀਤਾ ਸੀ। ਅਸੀਂ ਪੁੱਛਣਾ ਚਾਹੁੰਦੇ ਹਾਂ, ਜੇ ਉਹਨਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਇਨਪੁਟ ਆਈ ਸੀ ਆਈਬੀ ਨੂੰ ਜਾਂ ਕਿਸੇ ਵੀ ਸਾਡੀ ਇੰਟੈਲੀਜੈਂਸੀ ਨੂੰ, ਤੇ ਉਹਨਾਂ ਨੇ ਸੁਰੱਖਿਆ ਦੇ ਪ੍ਰਬੰਧ ਕਸ਼ਮੀਰ ਦੇ ਵਿੱਚ ਕਿਉਂ ਨਹੀਂ ਕੀਤੇ? ਕੀ ਕਾਰਨ ਰਹੇ ਉਹਨਾਂ ਨੇ ਇਸ ਤਰ੍ਹਾਂ ਦਾ ਹਮਲਾ ਹੋਣ ਦਿੱਤਾ? ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ ਨੇ, ਤੋ ਜੋ ਕਿ ਇੱਕ ਨਾ ਭੁੱਲਣਯੋਗ ਤੇ ਨਾ ਬਰਦਾਸ਼ਤਯੋਗ ਇਹ ਹਮਲਾ ਸੀ। ਕੀ ਪੁਲਵਾਮਾ ਹਮਲੇ ਦੀਆਂ ਤਾਰਾਂ ਵੀ ਇਹਦੇ ਨਾਲ ਜੁੜ ਸਕਦੀਆਂ ਨੇ? ਜਿਸ ਤਰ੍ਹਾਂ ਪੁਲਵਾਮਾ ਹਮਲਾ ਵੋਟਾਂ ਤੋਂ ਪਹਿਲਾਂ ਹੋਇਆ ਸੀ 2019 ਦੇ ਵਿੱਚ, ਉਸ ਦੀ ਹਜੇ ਤੱਕ ਕੋਈ ਜਾਂਚ ਬਿਠਾ ਕੇ ਜਾਂਚ ਨਹੀਂ ਕੀਤੀ ਗਈ ਵੀ ਸਾਡੇ ਫੌਜੀ ਵੀਰ, ਜੋ ਹਿੰਦੂ ਫੌਜੀ ਵੀਰ ਸੀ ਉਸ ਵਿੱਚ ਸਵਾਰ ਸੀ, ਕਿਸ ਤਰ੍ਹਾਂ RDX ਦੀ ਭਰੀ ਗੱਡੀ ਉਹਦੇ ਵਿੱਚ ਆ ਕੇ ਵੱਜਦੀ ਹੈ ਤੇ ਉੱਥੇ ਧਮਾਕਾ ਹੁੰਦਾ ਹੈਗਾ। ਫੌਜੀ ਵੀਰ ਉਹ ਸਾਡੇ ਆਪਣੇ ਫੌਜੀ ਵੀਰ ਸੀਗੇ, ਉਹਨਾਂ ਲਈ ਕੋਈ ਜਾਂਚ ਨਹੀਂ ਕੀਤੀ ਗਈ, ਕੋਈ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ। ਤੇ ਉਹਨਾਂ ਦੇ ਜੋ ਸ਼ਹੀਦ ਹੋਣ ਦੇ ਉੱਤੇ ਇਹਨਾਂ ਨੇ ਵੋਟਾਂ ਲਈਆਂ, ਉਹਨਾਂ ਦਾ ਨਾਮ ਵਰਤ ਕੇ 2019 ਦੇ ਵਿੱਚ ਵੋਟਾਂ ਲਈਆਂ, ਸਰਕਾਰ ਬਣਾਈ। ਕੀ ਇਹ ਉਸੇ ਤਰ੍ਹਾਂ ਦਾ ਕੋਈ ਸ਼ੜਯੰਤਰ ਤਾਂ ਨਹੀਂ, ਕੋਈ ਸਾਜ਼ਿਸ਼ ਤਾਂ ਨਹੀਂ? ਇਹ ਸਵਾਲ ਉੱਠਦਾ ਹੈ ਕਿਉਂਕਿ ਬਿਹਾਰ ਦੇ ਇਲੈਕਸ਼ਨ ਸਿਰ ਤੇ ਨੇ।
ਵਕਫ ਬੋਰਡ ਦਾ ਮੁੱਦਾ ਦੇਸ਼ ਵਿੱਚ ਛਾਇਆ ਹੋਇਆ ਸੀ, ਧਰਨੇ ਪ੍ਰਦਰਸ਼ਨ ਚੱਲ ਰਹੇ ਸੀ, ਕਿਤੇ ਉਸ ਤੋਂ ਧਿਆਨ ਭਟਕਾਉਣ ਦੇ ਲਈ ਇਹ ਇਸ ਤਰ੍ਹਾਂ ਦੀ ਕੋਈ ਕਾਰਵਾਈ ਤਾਂ ਨਹੀਂ? ਸ਼ੱਕ ਉੱਠਦਾ ਹੈ। ਮੋਦੀ ਸਾਹਿਬ ਜੋ ਕਿ ਦੇਸ਼ ਦੇ ਵਿੱਚ ਸੀ, ਉਹ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਗਏ ਜੋ ਹਮਲੇ ਵਿੱਚ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਮਾਰੇ ਗਏ ਨੇ, ਉਹਨਾਂ ਦਾ ਪਤਾ ਲੈਣ ਨਹੀਂ ਗਏ ਜੋ ਹਸਪਤਾਲਾਂ ਦੇ ਵਿੱਚ ਦਾਖਲ ਨੇ। ਮੋਦੀ ਸਾਹਿਬ ਪਹੁੰਚੇ ਰੈਲੀ ਕਰਨ, ਬਿਹਾਰ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਨ ਗਏ ਤੇ ਉੱਥੇ ਹਮਲੇ ਨੂੰ ਲੈ ਕੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਵੋਟ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਫਿਰ ਇਸ ਨੂੰ ਕੀ ਸਮਝਿਆ ਜਾਵੇ ਕਿ ਤੁਹਾਡੇ ਲਈ, ਆਪਣੇ ਦੇਸ਼ ਦੇ ਨਾਗਰਿਕਾਂ ਲਈ ਸਮਾਂ ਨਹੀਂ ਹੈਗਾ, ਪਰ ਇਸ ਤਰ੍ਹਾਂ ਦੀਆਂ ਰੈਲੀਆਂ ਲਈ ਸਮਾਂ ਹੈ। ਰਾਹੁਲ ਗਾਂਧੀ ਜੋ ਬਾਹਰਲੇ ਮੁਲਕ ਯਾਨੀ ਕਿ USA ਦੇ ਵਿੱਚ ਦੌਰੇ ਤੇ ਸੀ, ਉਹ ਆਪਣਾ ਦੌਰਾ ਛੱਡ ਕੇ ਇੱਥੇ ਪਹੁੰਚੇ ਅਤੇ ਸਭ ਤੋਂ ਪਹਿਲਾਂ ਹਸਪਤਾਲਾਂ ਦੇ ਵਿੱਚ ਗਏ, ਉੱਥੋਂ ਦੇ ਲੋਕਾਂ ਨਾਲ ਮੁਲਾਕਾਤ ਕੀਤੀ। ਉਸ ਤੋਂ ਬਾਅਦ ਜੋ ਮਾਲੇਗਾਂਵ ਨਾਲ ਸੰਬੰਧਿਤ NIA ਦੀ ਰਿਪੋਰਟ ਜੋ ਪੇਸ਼ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਵਿੱਚ, ਉਸ ਦੇ ਵਿੱਚ ਪ੍ਰਗਿਆ ਠਾਕੁਰ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ ਤੇ ਉਹਨਾਂ ਲਈ ਮੌਤ ਦੀ ਸਜ਼ਾ ਦੀ ਮੰਗ ਜੋ NIA ਵੱਲੋਂ ਕੀਤੀ ਗਈ ਹੈ। ਹੈਰੋਇਨ ਤਸਕਰੀ ਜੋ ਹੈਰੋਇਨ ਬੰਦਰਗਾਹ ਤੇ ਫੜੀ ਗਈ ਸੀ, ਉਸ ਦੇ ਲਿੰਕ ਵੀ ਕਹਿੰਦੇ ਇਹਨਾਂ ਹਮਲਿਆਂ ਨਾਲ ਜੁੜ ਸਕਦੇ ਨੇ, ਵੀ ਕਿਸ ਤਰ੍ਹਾਂ ਉੱਥੇ ਪਹੁੰਚੀ, ਕੌਣ ਇਹਨਾਂ ਦੇ ਪਿੱਛੇ ਪਹੁੰਚਾਉਣ ਵਾਲਾ ਸੀ। ਉਸ ਹਮਲੇ ਦੇ ਦੌਰਾਨ ਇੱਕ ਜੋ ਗਾਈਡ, ਜੋ ਮੁਸਲਮਾਨ ਗਾਈਡ ਹੈ, ਉਹ ਵੀ ਮਾਰਿਆ ਗਿਆ। ਉਹਨਾਂ ਦਾ ਮੁਕਾਬਲਾ ਕਰਦਾ, ਉਹਨਾਂ ਤੋਂ ਹਥਿਆਰ ਖੋਹ ਰਿਹਾ ਸੀ ਇੱਕ ਜੋ ਅੱਤਵਾਦੀ ਸੀ, ਉਸ ਦੇ ਕੋਲੋਂ ਜੋ ਮੁਸਲਮਾਨ ਭਰਾ ਸੀਗਾ ਉਹ ਮਾਰਿਆ ਗਿਆ, ਜੇ ਧਰਮ ਨੂੰ ਪੁੱਛ ਕੇ ਮਾਰਿਆ ਗਿਆ। ਤੇ ਇੱਕ ਸਾਡਾ ਫੌਜੀ ਵੀਰ ਇਸ ਕਸ਼ਮੀਰ ਦੇ ਵਿੱਚ ਜੋ ਅੱਤਵਾਦੀ ਐਨਕਾਊਂਟਰ ਚੱਲਿਆ, ਉਸ ਦੇ ਵਿੱਚ ਇੱਕ ਫੌਜੀ ਵੀਰ ਜੰਟੂ ਅਲੀ ਸ਼ੇਖ, ਉਹ ਵੀ ਸ਼ਹੀਦ ਹੋਇਆ ਗਿਆ। ਕੀ ਇਹ ਧਰਮ ਨੂੰ ਪੁੱਛ ਕੇ ਮਾਰਿਆ ਗਿਆ? ਸੋ ਤੁਸੀਂ ਵਪਾਰਕ ਤੌਰ ਤੇ ਐਕਸ਼ਨ ਲੈਤਾ ਗਿਆ, ਸਾਰੇ ਬਾਰਡਰ ਪੰਜਾਬ ਤੋਂ ਜੋ ਵਪਾਰ ਹੁੰਦਾ ਜਾਂ ਆਉਣ ਜਾਣਾ, ਉਹ ਤੁਸੀਂ ਬੰਦ ਕਰਤਾ। ਕਿ ਗੁਜਰਾਤ ਅਤੇ ਮੁੰਬਈ ਦੇ ਬਾਰਡਰ ਅਲੱਗ ਨੇ ਦੇਸ਼ ਤੋਂ? ਕੀ ਉਹ ਦੇਸ਼ ਦਾ ਹਿੱਸਾ ਨਹੀਂ ਹੈਗੇ? ਉਹਨਾਂ ਬਾਰਡਰਾਂ ਰਾਹੀਂ ਵਪਾਰ ਕੀ ਚੱਲੂਗਾ? ਸੋ ਇਹ ਕੁਝ ਸ਼ੰਕੇ ਨੇ, ਸਵਾਲ ਨੇ ਦੇਸ਼ ਦੇ ਲੋਕਾਂ ਦੇ ਅੰਦਰ, ਉਹਨਾਂ ਦੇ ਮਨਾਂ ਦੇ ਅੰਦਰ ਵੀ ਕਿਸ ਤਰ੍ਹਾਂ ਸਾਡੇ ਹਿੰਦੂ ਵੀਰਾਂ ਦਾ ਨਾਂ ਵਰਤ ਕੇ ਉਹਨਾਂ ਨੂੰ ਹੀ ਮਰਵਾ ਕੇ ਜਾਂ ਸ਼ਹੀਦ ਕਰਵਾ ਕੇ ਫਿਰ ਉਹਨਾਂ ਤੋਂ ਹੀ ਵੋਟਾਂ ਲਈਆਂ ਜਾ ਰਹੀਆਂ ਨੇ। ਇੱਕ ਖਾਸ ਕਮਿਊਨਿਟੀ ਦੇ ਮਗਰ ਉਹਨਾਂ ਦੇ ਪ੍ਰਤੀ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਇੱਕ ਦੋ ਘਟਨਾਵਾਂ ਵੀ ਦੇਖੀਆਂ ਨੇ ਜੋ ਚੱਲ ਰਹੀਆਂ ਨੇ ਤੇ ਕੁਝ ਭੜਕਾਊ ਲੋਕ, ਵਿਹਲੜ ਲੋਕ ਜੋ ਕਿ ਇਹਨਾਂ ਲੋਕਾਂ ਦੇ ਜਾਂ ਸੰਘ ਨਾਲ ਸੰਬੰਧ ਰੱਖਦੇ ਨੇ, ਉਹ ਭੜਕਾਊ ਬਿਆਨਬਾਜ਼ੀ ਇਹਨਾਂ ਦੇ IT cell ਕਰ ਰਹੇ ਨੇ। ਜੇ ਸਿਰ ਤੇ ਪੱਗ ਹੋਵੇ ਤਾਂ ਉਸ ਨੂੰ ਇਹ ਖਾਲਿਸਤਾਨੀ ਬਣਾ ਦਿੰਦੇ ਆ। ਜਿਸ ਤਰ੍ਹਾਂ ਕਿਸਾਨ ਅੰਦੋਲਨ ਵੇਲੇ ਇਹਨਾਂ ਦੇ IT cell ਨੇ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਨੂੰ ਇੱਕ ਖਾਲਿਸਤਾਨੀ ਅੰਦੋਲਨ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਹੋ ਵੀ ਧਰਮ ਦੇ ਨਾਂ ਤੇ ਪੁੱਛ ਕੇ ਗੋਲੀ ਮਾਰੀ ਗਈ। ਜਦੋਂ 84 ਦੇ ਵਿੱਚ ਪੱਗਾਂ ਨੂੰ ਦੇਖ ਕੇ ਮਾਰੇ ਗਏ ਸੀ ਸਿੱਖ, ਜਾਂ ਗਲਾਂ 'ਚ ਟਾਇਰ ਪਾ ਕੇ ਫੂਕੇ ਗਏ ਸੀ, ਕੀ ਉਸ ਵਕਤ ਕਿਹੜੇ ਧਰਮ ਦੇ ਲੋਕ ਸੀ ਉਹ? ਆਪਾਂ ਉਹਨਾਂ ਨੂੰ ਕੀ ਕਹਾਂਗੇ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਸੀ ਸਿੱਖਾਂ ਦੇ ਪ੍ਰਤੀ?
ਇਹ ਖਾਸ ਸਮੁਦਾਇ ਦੇ ਲੋਕ ਸੀਗੇ ਕਿ ਉਹਨਾਂ ਚੰਦ ਲੋਕਾਂ ਦੇ ਕਾਰਨ ਕਿ ਅਸੀਂ ਸਮੁੱਚੇ ਹਿੰਦੂ ਭਾਈਚਾਰੇ ਦੇ ਉੱਤੇ ਉਂਗਲ ਚੱਕੀਏ? ਨਹੀਂ, ਇਹ ਬਹੁਤ ਗਲਤ ਤੇ ਮਾੜੀ ਗੱਲ ਹੈ। ਚੰਦ ਲੋਕਾਂ ਦੇ ਖਾਤਰ ਅਸੀਂ ਸਮੁੱਚੇ ਕਿਸੇ ਸਮੁਦਾਇ ਨੂੰ ਬਦਨਾਮ ਨਹੀਂ ਕਰ ਸਕਦੇ। ਹਰ ਧਰਮ, ਹਰ ਜ਼ਾਤ ਦੇ ਵਿੱਚ ਚੰਗੇ ਮਾੜੇ ਬੰਦੇ ਹੁੰਦੇ। ਸੋ ਅਪੀਲ ਹੈ ਮੇਰੀ ਦੇਸ਼ ਵਾਸੀਆਂ ਨੂੰ ਕਿ ਤੁਸੀਂ ਇਸ ਮੌਕੇ ਤੇ ਇਕਜੁੱਟ ਰਹੋ, ਇਕੱਠੇ ਰਹੋ ਤੇ ਸਰਕਾਰ ਨੂੰ ਸਵਾਲ ਕਰੋ। ਇੱਕ ਦੂਜੇ ਨੂੰ ਸਵਾਲ ਕਰਨ ਦੀ ਬਜਾਏ ਸਰਕਾਰ ਨੂੰ ਸਵਾਲ ਕਰੋ ਕਿ ਇਹ ਚੂਕ ਕਿਉਂ ਹੋਈ, ਇਹ ਮੌਕਾ ਕਿਉਂ ਦਿੱਤਾ ਗਿਆ ਉਹਨਾਂ ਨੂੰ? ਇੰਨਾ ਅਸੀਂ ਟੈਕਸਸ, ਇੰਨੀ ਸਾਡੀ ਫੌਜ ਹੈ, ਪੈਸੇ ਦਿੰਦੇ ਆ, ਤਨਖਾਹਾਂ ਦਿੰਦੇ ਆ, ਤੁਹਾਡੀ ਸੁਰੱਖਿਆ ਦੇ ਵਿੱਚ ਤਾਂ ਮੌਜੂਦ ਰਹਿੰਦੇ ਨੇ, ਪਰ ਸਾਡੀ ਆਮ ਲੋਕਾਂ ਦੀ ਸੁਰੱਖਿਆ ਦਾ ਕੀ ਬਣੂ? ਸੋ ਇਹਨਾਂ ਸ਼ਬਦਾਂ ਦੇ ਨਾਲ ਸਾਨੂੰ ਆਪਣੀ ਏਕਤਾ ਬਣਾ ਕੇ ਰੱਖਣੀ ਹੈ ਤੇ ਇਕੱਠੇ ਰਹਿਣਾ ਤੇ ਧਾਰਮਿਕ ਭੇਦਭਾਵ ਦੇ ਵਿੱਚ ਆਪਾਂ ਨਹੀਂ ਆਉਣਾ। ਸੋ ਜੈ ਹਿੰਦ, ਜੈ ਭਾਰਤ।